ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਪ੍ਰੀਤ ਤੇ ਉਹਦਾ ਪਤੀ ਬਾਜ਼ਾਰ ਜਾਂਦੇ ਨੇ ਤੇ ਪ੍ਰੀਤ ਜਦੋਂ ਹੀ ਗੱਡੀ ਦੇ ਵਿੱਚੋਂ ਉਤਰ ਕੇ ਕਿਸੇ ਦੁਕਾਨ ਦੇ ਵਿੱਚ ਜਾਣ ਲੱਗਦੀ ਆ ਤਾਂ ਅੱਗੇ ਤੋਂ ਇੱਕ ਮੁੰਡਾ ਤੇ ਕੁੜੀ ਆਉਂਦੇ ਆ। ਉਹ ਮੁੰਡਾ ਪ੍ਰੀਤ ਨੂੰ ਬੜੀ ਹੈਰਾਨੀ ਨਾਲ ਵੇਖਦਾ ਤੇ ਕਹਿੰਦਾ ਕਿ ਪ੍ਰੀਤ। ਪ੍ਰੀਤ ਵੀ ਹੈਰਾਨ ਹੋ ਜਾਂਦੀ ਆ ਤੇ ਉਸ ਮੁੰਡੇ ਨੂੰ ਕਹਿੰਦੀ ਆ ਕਿ ਤੁਸੀਂ ਕਮਲ ਹੋ ਨਾ? ਉਹ ਕਹਿੰਦਾ ਹਾਂਜੀ। ਤੇ ਉਹ ਮੁੰਡਾ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ, ਪਰ ਪ੍ਰੀਤ ਉੱਥੋਂ ਪਾਸਾ ਵੱਟ ਕੇ ਲੰਘ ਜਾਂਦੀ ਆ। ਉਹਦੇ ਪਿੱਛੇ ਹੀ ਪ੍ਰੀਤ ਦੇ ਘਰ ਵਾਲਾ ਆਉਂਦਾ ਤੇ ਉਹ ਉਹਨੂੰ ਬੁਲਾਉਂਦਾ। ਮੁੰਡਾ ਜਿਹੜਾ ਹੁੰਦਾ ਕਮਲ, ਉਹ ਪ੍ਰੀਤ ਦੇ ਘਰ ਵਾਲੇ ਨੂੰ ਬੁਲਾਉਂਦਾ। ਪ੍ਰੀਤ ਦੇ ਘਰ ਵਾਲਾ ਵੀ ਉਹਦੇ ਨਾਲ ਹੱਥ ਮਿਲਾ ਲੈਂਦਾ ਤੇ ਪ੍ਰੀਤ ਦੇ ਘਰ ਵਾਲਾ ਉਹਨੂੰ ਆਵਾਜ਼ ਮਾਰਦਾ, ਪ੍ਰੀਤ, ਵੀ ਇਹ ਤੁਹਾਨੂੰ ਬੁਲਾ ਰਹੇ ਆ ਹਨਾ, ਤੁਸੀਂ ਪਾਸਾ ਵੱਟ ਕੇ ਲੰਘ ਗਏ, ਵੀ ਤੁਹਾਡੇ ਨੋਨ ਹੀ ਹੋਣਗੇ। ਤੇ ਕਮਲ ਕਹਿੰਦਾ ਕਿ ਹਾਂਜੀ, ਮੈਂ ਤੇ ਪ੍ਰੀਤ ਇੱਕ ਦੂਜੇ ਨੂੰ ਜਾਣਦੇ ਆ। ਪ੍ਰੀਤ ਕਹਿੰਦੀ, ਪਰ ਮੈਂ ਨਹੀਂ ਤੁਹਾਨੂੰ ਜਾਣਦੀ। ਕਹਿੰਦਾ, ਪ੍ਰੀਤ, ਮੈਂ ਪਲੀਜ਼ ਸੌਰੀ, ਮੇਰੀ ਗੱਲ ਤਾਂ ਸੁਣ ਲਾ। ਉਹ ਕਹਿੰਦੀ, ਨਹੀਂ, ਮੈਂ ਗੱਲ ਨਹੀਂ ਸੁਣਨੀਗੀ। ਇਹ ਕਹਿ ਕੇ ਪ੍ਰੀਤ ਅੱਗੇ ਲੰਘ ਜਾਂਦੀ ਆ ਤੇ ਪਿੱਛੇ ਪਿੱਛੇ ਉਹਦੇ ਘਰ ਵਾਲਾ ਚਲਿਆ ਜਾਂਦਾ। ਉਹ ਅੱਗੋਂ ਦੁਕਾਨ 'ਚ ਜਾਂਦੇ ਆ, ਜਿਹੜਾ ਸਮਾਨ ਉਹਨਾਂ ਨੇ ਖਰੀਦਣਾ ਸੀ ਉਹ ਖਰੀਦਦੇ ਆ ਤੇ ਵਾਪਸ ਗੱਡੀ ਦੇ ਵਿੱਚ ਆ ਕੇ ਬੈਠ ਜਾਂਦੇ ਆ। ਉਹ ਮੁੰਡਾ ਜਿਹੜਾ ਕਮਲ ਪ੍ਰੀਤ ਨੂੰ ਬੁਲਾਉਂਦਾ ਹੁੰਦਾ, ਉਹ ਤੇ ਉਹਦੇ ਨਾਲ ਜਿਹੜੀ ਉਹਦੀ ਪਤਨੀ ਹੁੰਦੀ ਆ, ਉਹ ਖੜੇ ਹੈਰਾਨੀ ਨਾਲ ਵੇਖਦੇ ਰਹਿੰਦੇ ਆ। ਤੇ ਅੱਗੋਂ ਜਿਹੜੀ ਕਮਲ ਦੀ ਪਤਨੀ ਹੁੰਦੀ ਆ, ਉਹ ਉਹਨੂੰ ਪੁੱਛਦੀ ਆ ਕਿ ਵੀ ਇਹ ਕੌਣ ਹੈ? ਉਹ ਕਹਿੰਦਾ ਕਿ ਕਦੇ ਫੇਰ ਦੱਸੂਗਾ ਵੀ ਇਹ ਕੌਣ ਆ, ਪਰ ਕਹਿੰਦਾ ਵੀ ਮੈਂ ਇਹਨੂੰ ਬੁਲਾਉਣਾ ਚਾਹੁੰਨਾ, ਮੈਂ ਇਹਦੇ ਨਾਲ ਗੱਲ ਕਰਨੀ ਚਾਹੁੰਨਾ। ਉਹ ਕਹਿੰਦੀ ਵੀ ਮੈਂ ਕੋਸ਼ਿਸ਼ ਕਰਾਂ ਵੀ ਜੇ ਬੋਲਦੇ ਆ ਤਾਂ। ਚਲੋ, ਜਿਹੜੀ ਉਹਦੀ ਪਤਨੀ ਹੁੰਦੀ ਆ ਕਮਲ ਦੀ, ਉਹ ਪ੍ਰੀਤ ਨੂੰ ਬੁਲਾਉਂਦੀ ਆ ਕਿ ਤੁਸੀਂ ਪਲੀਜ਼ ਗੱਲ ਸੁਣ ਲਓ, ਵੀ ਇਹ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਆ ਹਨਾ, ਵੀ ਨਹੀਂ ਇਹਨਾਂ ਨੂੰ ਐਂ ਰਹੂ ਵੀ ਤੁਸੀਂ ਗੱਲ ਨਹੀਂ ਸੁਣੀ। ਚਲੋ, ਪ੍ਰੀਤ ਦੇ ਘਰ ਵਾਲਾ ਉਹਨੂੰ ਇਸ਼ਾਰਾ ਕਰ ਦਿੰਦਾ ਵੀ ਸੁਣ ਲੈ ਗੱਲ। ਤਾਂ ਕਮਲ ਆ ਜਿਹੜਾ ਪ੍ਰੀਤ ਕੋਲੇ ਆ ਕੇ ਇੱਕੋ ਹੀ ਗੱਲ ਕਹਿੰਦਾ ਕਿ ਪ੍ਰੀਤ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਜੋ ਕੀਤਾ ਉਹਦੇ ਵਾਸਤੇ ਮਾਫੀ ਮੰਗਣ ਲਈ ਮੇਰੇ ਕੋਲੇ ਸ਼ਬਦ ਹੈ ਨਹੀਂ। ਜਿਹੜੇ ਭਰਾ ਕਰਕੇ ਮੈਂ ਤੈਨੂੰ ਛੱਡਿਆ, ਮੈਂ ਆਪਣਾ ਰਿਸ਼ਤਾ ਤੋੜਿਆ, ਉਸੇ ਭਰਾ ਨੇ ਅੱਜ ਮੈਨੂੰ ਛੱਡਤਾ ਤੇ ਮੈਂ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹਾਂ। ਇਹ ਗੱਲ ਕਹੀ ਤੇ ਇਹ ਗੱਲ ਸੁਣ ਕੇ ਪ੍ਰੀਤ ਦੇ ਘਰ ਵਾਲਾ ਬੜੀ ਹੈਰਾਨੀ ਨਾਲ ਪ੍ਰੀਤ ਵੱਲ ਵੇਖਦਾ ਤੇ ਪ੍ਰੀਤ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਤੁਸੀਂ ਗੱਡੀ ਲੈ ਚੱਲੋ। ਉਹ ਕਮਲ ਨੂੰ ਕੁਛ ਵੀ ਨਹੀਂ ਕਹਿੰਦੀ, ਕਮਲ ਉੱਥੇ ਹੀ ਖੜਾ ਰਹਿ ਜਾਂਦਾ ਤੇ ਪ੍ਰੀਤ ਆਪਣੇ ਘਰ ਵਾਲੇ ਨੂੰ ਗੱਡੀ ਤੋਰਨ ਲਈ ਕਹਿੰਦੀ ਆ। ਉਹਦੇ ਘਰ ਵਾਲਾ ਗੱਡੀ ਤੋਰ ਲੈਂਦਾ ਤੇ ਗੱਡੀ ਤੋਰ ਕੇ ਉਹਦੇ ਹੈਰਾਨੀ ਦੀ ਹੱਦ ਨਹੀਂ ਰਹਿੰਦੀ ਗੀ ਕਿ ਪ੍ਰੀਤ ਕੌਣ ਸੀ ਉਹ, ਐਦਾਂ ਦੀ ਗੱਲ ਕਿਉਂ ਕਰ ਰਿਹਾ ਸੀ। ਪ੍ਰੀਤ ਕਹਿੰਦੀ, ਮੈਂ ਤੁਹਾਨੂੰ ਦੱਸੂਗੀ, ਸਭ ਕੁਝ ਦੱਸੂਗੀ, ਪਹਿਲਾਂ ਤਾਂ ਮੈਨੂੰ ਮਾਫ ਕਰ ਦਿਓ ਵੀ ਇਹ ਗੱਲ ਮੈਨੂੰ ਤੁਹਾਨੂੰ ਪਹਿਲਾਂ ਹੀ ਦੱਸ ਦੇਣੀ ਚਾਹੀਦੀ ਸੀ, ਵੀ ਹੁਣ ਮੈਨੂੰ ਨਹੀਂ ਪਤਾ ਵੀ ਤੁਸੀਂ ਇਹਦਾ ਕੀ ਮਤਲਬ ਲਓਗੇ। ਉਹ ਕਹਿੰਦਾ ਵੀ ਦੇਖ ਪ੍ਰੀਤ, ਮੈਂ ਅੱਜ ਤੱਕ ਕਦੇ ਵੀ ਤੇਰੀ ਕਿਸੇ ਗੱਲ ਦਾ ਨੈਗੇਟਿਵ ਮਤਲਬ ਨਹੀਂ ਲਿਆ।
ਪਰ ਅਚਾਨਕ ਕਿਸੇ ਮੁੰਡੇ ਦਾ ਇਸ ਤਰ੍ਹਾਂ ਬਾਜ਼ਾਰ 'ਚ ਮਿਲਣਾ ਤੇ ਤੇਰੇ ਤੋਂ ਰਿਸ਼ਤਾ ਤੋੜਨ ਦੀ ਮਾਫੀ ਮੰਗਣਾ, ਵੀ ਮੇਰੇ ਲਈ ਇਹ ਸਭ ਜਰਨਾ ਹਨਾ, ਵੀ ਮੇਰੇ ਦਿਲ ਤੇ ਪਤਾ ਨਹੀਂ ਕੀ ਕੀ ਮੇਰੇ ਦਿਲ 'ਚ ਆ ਰਹੀ ਆ ਗੱਲ, ਵੀ ਸਭ ਕੁਝ ਛੱਡ, ਪਹਿਲਾਂ ਤੂੰ ਮੈਨੂੰ ਗੱਲ ਦੱਸ। ਤਾਂ ਪ੍ਰੀਤ ਆ ਜਿਹੜੀ ਗੱਲ ਦੱਸਣੀ ਸ਼ੁਰੂ ਕਰਦੀ ਆ। ਪ੍ਰੀਤ ਕਹਿੰਦੀ, ਤੁਹਾਡੇ ਨਾਲ ਰਿਸ਼ਤਾ ਹੋਣ ਤੋਂ ਪਹਿਲਾਂ ਮੈਂ ਜਦੋਂ ਪਲੱਸ 2 ਕਰਕੇ, ਕਹਿੰਦੀ ਮੈਂ ਆਪਣੀ ਮਾਸੀ ਕੋਲ ਗਈ ਸੀ। ਮੇਰੀ ਮਾਸੀ ਦਾ ਆਪਰੇਸ਼ਨ ਹੋਇਆ ਸੀ ਤੇ ਉਹਦੀ ਸਾਂਭ ਸੰਭਾਲ ਲਈ ਮੈਂ ਗਈ। ਮੈਂ ਆਪਣੀ ਮਾਸੀ ਦੇ ਘਰੇ ਬਹੁਤ ਕੰਮ ਕਰਦੀ ਸੀ ਤੇ ਮੇਰੀ ਮਾਸੀ ਦਾ ਪਤਾ ਲੈਣ ਕਾਫੀ ਔਰਤਾਂ ਆਉਂਦੀਆਂ ਹੁੰਦੀਆਂ ਸੀ। ਕਮਲ ਦੀ ਮੰਮੀ ਮੇਰੀ ਮਾਸੀ ਦਾ ਪਤਾ ਲੈਣ ਆਈ ਤਾਂ ਮੈਂ ਕਮਲ ਦੀ ਮੰਮੀ ਨੂੰ ਪਸੰਦ ਆ ਗਈ ਤੇ ਉਹਨੇ ਕਮਲ ਵਾਸਤੇ ਮੇਰਾ ਰਿਸ਼ਤਾ ਮੰਗ ਲਿਆ। ਮੇਰਾ ਕੱਦ ਛੋਟਾ ਸੀ, ਮੈਂ ਸੋਹਣੀ ਘੱਟ ਸੀ, ਪਰ ਕਮਲ ਸੋਹਣਾ ਸੁਨੱਖਾ। ਤੇ ਕਹਿੰਦੀ ਮੇਰੀ ਮਾਸੀ ਕਹਿੰਦੀ ਕਿ ਵੀ ਸਾਡੀ ਕੁੜੀ ਭਾਈ ਘੱਟ ਸੋਹਣੀ ਆ, ਤੁਹਾਡਾ ਮੁੰਡਾ ਜ਼ਿਆਦਾ ਸੋਹਣਾ, ਵੀ ਕੀ ਪਤਾ ਮੁੰਡੇ ਦੇ ਸਾਡੀ ਕੁੜੀ ਪਸੰਦ ਆਊ ਕਿ ਨਾ। ਤਾਂ ਕਮਲ ਦੀ ਮੰਮੀ ਕਹਿੰਦੀ ਵੀ ਕੁੜੀ ਮੈਂ ਪਸੰਦ ਕੀਤੀ ਆ, ਮੇਰਾ ਮੁੰਡਾ ਮੇਰੇ ਤੋਂ ਬਾਹਰ ਨਹੀਂ ਹੈਗਾ। ਕਮਲ ਦੀ ਮੰਮੀ ਕਹਿੰਦੀ ਕਿ ਤੁਸੀਂ ਇਹਦੇ ਮੰਮੀ ਪਾਪਾ ਨਾਲ ਗੱਲ ਕਰੋ, ਜੇ ਉਹ ਰਿਸ਼ਤਾ ਕਰਨ ਲਈ ਤਿਆਰ ਆ ਤਾਂ ਮੈਂ ਪ੍ਰੀਤ ਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੀ ਆ। ਕਹਿੰਦੀ ਮੇਰੀ ਮਾਸੀ ਨੂੰ ਵੀ ਖੁਸ਼ੀ ਹੋਈ, ਕਿਉਂਕਿ ਕਮਲ ਦੇ ਜਿਹੜਾ ਭਰਾ ਸੀ ਤੇ ਇੱਕ ਕਮਲ, ਦੋ ਭਰਾ ਹੀ ਸੀਗੇ ਤੇ ਪਰਿਵਾਰ ਛੋਟਾ ਸੀਗਾ ਤੇ ਪਰਿਵਾਰ ਵਧੀਆ ਸੀ। ਕਹਿੰਦੇ ਮੇਰੀ ਮਾਸੀ ਨੇ ਮੰਮੀ ਨੂੰ ਫੋਨ ਕੀਤਾ ਤੇ ਮੰਮੀ ਪਾਪਾ ਕਹਿੰਦੇ ਵੀ ਅੱਜ ਨਹੀਂ ਤਾਂ ਕੱਲ੍ਹ ਕੁੜੀ ਦਾ ਰਿਸ਼ਤਾ ਤਾਂ ਕਰਨਾ ਹੀ ਆ, ਵੀ ਚਲੋ ਵੇਖ ਲਾਂਗੇ। ਕਹਿੰਦੇ ਮੰਮੀ ਪਾਪਾ ਮੈਨੂੰ ਲੈਣ ਆਏ, ਨਾਲੇ ਤਾਂ ਮੈਨੂੰ ਪਿੰਡ ਲੈ ਗਏ, ਉਸ ਤੋਂ ਬਾਅਦ ਕਮਲ ਨੂੰ ਵੇਖ ਗਏ। ਸਾਰੀ ਗੱਲ ਹੋ ਗਈ ਰਿਸ਼ਤੇ ਦੀ ਤੇ ਕਮਲ ਮੈਨੂੰ ਦੇਖਣ ਆਇਆ। ਅਸੀਂ ਗੁਰੂ ਘਰ ਆਏ, ਨਾਲ ਕਮਲ ਦਾ ਪਰਿਵਾਰ ਸੀ, ਇੱਧਰੋਂ ਮੇਰਾ ਪਰਿਵਾਰ ਸੀ ਤੇ ਕਮਲ ਨੇ ਮੈਨੂੰ ਹਾਂ ਕਰਤੀ। ਕਹਿੰਦੀ ਮੈਂ ਕਮਲ ਨੂੰ ਕਿਹਾ ਵੀ ਕਮਲ, ਮੇਰਾ ਕੱਦ ਛੋਟਾ, ਮੇਰਾ ਰੰਗ ਵੀ ਠੀਕ ਠੀਕ ਆ, ਵੀ ਤੁਸੀਂ ਜ਼ਿਆਦਾ ਸੋਹਣੇ ਹੋ, ਵੀ ਕੱਲ੍ਹ ਨੂੰ ਇਸ ਗੱਲ ਦਾ ਆਪਣੇ ਰਿਸ਼ਤੇ ਤੇ ਕੋਈ ਪ੍ਰਭਾਵ ਨਾ ਪਵੇ। ਤਾਂ ਕਮਲ ਨੇ ਇੱਕੋ ਹੀ ਗੱਲ ਕਹੀ ਕਿ ਨਹੀਂ ਪ੍ਰੀਤ, ਮੇਰੀ ਮਾਂ ਦਾ ਕਿਹਾ ਸਿਰ ਮੱਥੇ ਆ, ਜੇ ਮੇਰੀ ਮਾਂ ਨੇ ਤੈਨੂੰ ਪਸੰਦ ਕੀਤਾ ਤਾਂ ਉਹਨੂੰ ਕੋਈ ਚੀਜ਼ ਤਾਂ ਲੱਗੀ ਹੋਊ ਨਾ, ਰੰਗ ਰੂਪ ਨਾ ਵੇਖ ਕੇ ਉਹਨੇ ਕੋਈ ਗੁਣ ਤਾਂ ਵੇਖਿਆ ਹੋਊ ਜਿਹੜਾ ਮੇਰੇ ਲਈ ਪਸੰਦ ਕੀਤਾ, ਵੀ ਮੈਨੂੰ ਕੋਈ ਇਤਰਾਜ਼ ਨਹੀਂ। ਕਹਿੰਦੀ ਸਾਡਾ ਸ਼ਗਨ ਪੈ ਗਿਆ। ਸ਼ਗਨ ਤੋਂ ਬਾਅਦ ਕਹਿੰਦੀ ਸਾਡਾ ਵਿਆਹ 1 ਸਾਲ ਬਾਅਦ ਹੋਣਾ ਸੀ। ਕਹਿੰਦੀ ਮੈਂ ਕਦੇ ਵੀ ਆਪਣੇ ਘਰ ਹੋਣ ਵਾਲੇ ਘਰ ਵਾਲੇ ਨਾਲ, ਮਤਲਬ ਕਮਲ ਨਾਲ ਕਦੇ ਗੱਲ ਨਹੀਂ ਕੀਤੀ ਸੀ ਫੋਨ ਤੇ। ਕਹਿੰਦੀ ਜਦੋਂ ਸਾਡੀ ਮੰਗਣੀ ਨੂੰ 6 ਮਹੀਨੇ ਹੋਏ ਤਾਂ ਕਮਲ ਦੀ ਮੰਮੀ ਦੀ ਮੌਤ ਹੋ ਗਈ, ਅਟੈਕ ਹੋ ਗਿਆ। ਕਹਿੰਦੀ ਜਦੋਂ ਹਨਾ ਇਹ ਗੱਲ ਹੋਈ ਵੀ ਅਚਾਨਕ ਮੌਤ ਦਾ ਹੋ ਜਾਣਾ, ਵੀ ਸਾਡੇ ਘਰੇ ਵੀ ਦੁੱਖ ਹੋਇਆ, ਮੰਮੀ ਪਾਪਾ ਅਫਸੋਸ ਕਰਨ ਗਏ, ਭੋਗ ਤੇ ਵੀ ਗਏ। ਉਸ ਤੋਂ ਬਾਅਦ ਕਹਿੰਦੇ ਵੀ ਮੈਨੂੰ ਮੰਮੀ ਕਹਿੰਦੇ ਵੀ ਚੱਲ ਕਮਲ ਹਨਾ ਇਕੱਲਾ ਰਹਿ ਗਿਆ, ਵੀ ਉਹਦਾ ਭਰਾ ਤਾਂ ਚਲੋ ਵਿਆਹਿਆ ਹੋਇਆਗਾ, ਫਿਰ ਵੀ ਇਕੱਲਾ ਬੱਚਾ ਟੁੱਟ ਜਾਂਦਾ, ਵੀ ਤੂੰ ਐਂ ਕਰ, ਕਮਲ ਨਾਲ ਗੱਲ ਕਰ ਲਾ, ਵੀ ਨਾਲੇ ਤਾਂ ਉਹਨੂੰ ਹੌਸਲਾ ਦੇ ਦੇ, ਨਾਲੇ ਉਹਨੂੰ ਇਸ ਗੱਲ ਦਾ ਚਲੋ ਹੋਊਗਾ ਵੀ ਹਨਾ ਮੇਰੇ ਨਾਲ ਵੀ ਕੋਈ ਹੈਗਾ। ਕਹਿੰਦੀ ਮੈਂ ਕਮਲ ਦਾ ਨੰਬਰ ਲੈ ਕੇ ਕਮਲ ਨੂੰ ਫੋਨ ਕੀਤਾ, ਕਮਲ ਨਾਲ ਮੈਂ ਗੱਲ ਕੀਤੀ। ਕਮਲ ਬਹੁਤ ਟੁੱਟਿਆ ਹੋਇਆ ਸੀ। ਕਮਲ ਮੈਨੂੰ ਕਹਿੰਦਾ ਵੀ ਪ੍ਰੀਤ, ਜੇ ਤੂੰ ਨਾ ਹੁੰਦੀ ਤਾਂ ਵੀ ਮੈਨੂੰ ਕੌਣ ਹੌਸਲਾ ਦਿੰਦਾ, ਵੀ ਆਪਣੇ ਤਾਂ ਸਾਰੇ ਚਾਅ, ਸਾਰੀਆਂ ਰੀਝਾਂ ਮਾਂ ਨੇ ਪੂਰੀਆਂ ਕਰਨੀਆਂ ਸੀ, ਵੀ ਮਾਂ ਨੂੰ ਅਚਾਨਕ ਇੱਦਾਂ ਕੁਛ ਹੋ ਜੂ ਵੀ ਮੈਂ ਤਾਂ ਕਦੇ ਸੋਚ ਵੀ ਨਹੀਂ ਸਕਦਾ ਸੀ।
ਤਾਂ ਪ੍ਰੀਤ ਕਹਿੰਦੀ ਮੈਂ ਉਹਨੂੰ ਹੌਸਲਾ ਦਿੱਤਾ ਕਿ ਦੇਖੋ, ਜਿੰਨਾ ਮੈਂ ਹੈ ਨਾ ਤੁਹਾਡਾ ਕਰ ਸਕਦੀ ਹਾਂ, ਜਿੰਨਾ ਮੈਂ ਤੁਹਾਡੇ ਨਾਲ ਖੜ੍ਹ ਸਕਦੀ ਹਾਂ, ਓਨਾ ਜ਼ਰੂਰ ਖੜੂੰਗੀ, ਪਰ ਮੈਂ ਤੁਹਾਡੀ ਮਾਂ ਵਾਲੀ ਕਮੀ ਤਾਂ ਨਹੀਂ ਪੂਰੀ ਕਰ ਸਕਦੀ। ਇਸੇ ਤਰ੍ਹਾਂ ਕਹਿੰਦੀ ਸਾਡੀ ਗੱਲਬਾਤ ਹੋਣ ਲੱਗੀ। ਹੁਣ ਕਹਿੰਦੀ ਕਮਲ ਵੀ ਮੈਨੂੰ ਫੋਨ ਕਰ ਲੈਂਦਾ ਸੀ, ਮੈਂ ਵੀ ਕਮਲ ਨੂੰ ਫੋਨ ਕਰ ਲੈਂਦੀ ਸੀ। ਵਿਆਹ 6 ਮਹੀਨੇ ਬਾਅਦ ਕਰਨਾ ਸੀ। ਕਹਿੰਦੀ ਇੱਕ ਦਿਨ ਕਮਲ ਨੇ ਮੈਨੂੰ ਫੋਨ ਕੀਤਾ ਕਿ ਪ੍ਰੀਤ, ਮੈਂ ਤੈਨੂੰ ਮਿਲਣਾ ਚਾਹੁੰਦਾ। ਕਹਿੰਦੀ ਮੈਂ ਆਖਿਆ ਕੀ ਮਤਲਬ ਕਮਲ? ਕਹਿੰਦਾ ਮਤਲਬ ਕਿ ਤੂੰ ਸ਼ਹਿਰ ਆ ਜਾ, ਆਪਾਂ ਮਿਲਦੇ ਆਂ, ਮੈਂ ਘਰੇ ਇਕੱਲਾ ਰਹਿਣਾ, ਮੰਮੀ ਚਲੇ ਗਏ, ਮੇਰਾ ਜੀਅ ਨਹੀਂ ਲੱਗਦਾ। ਕਹਿੰਦੀ ਮੈਂ ਕਿਹਾ ਕਮਲ ਵੀ ਮੈਂ ਸਮਝਦੀ ਹਾਂ ਹਨਾ ਤੁਹਾਡੀ ਹਾਲਤ, ਤੁਹਾਡਾ ਜੀਅ ਨਹੀਂ ਲੱਗਦਾ, ਵੀ ਆਪਾਂ ਫੋਨ 'ਤੇ ਤਾਂ ਰੋਜ਼ ਗੱਲ ਕਰਦੇ ਹਾਂ, ਵੀ ਵਿਆਹ ਤੋਂ ਪਹਿਲਾਂ ਸਾਡੇ ਘਰ ਦੇ ਅਲਾਓ ਨਹੀਂ ਕਰਨਗੇ ਮਿਲਣ ਨੂੰ, ਜੇ ਘਰ ਦੇ ਵੀ ਅਲਾਓ ਕਰਨਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਵਿਆਹ ਤੋਂ ਪਹਿਲਾਂ ਮਿਲਣਾ ਚਾਹੀਦਾ। ਉਹ ਕਹਿੰਦਾ ਵੀ ਪ੍ਰੀਤ, ਤੇਰੇ ਨਾਲ ਮੰਗਣੀ ਹੋਈ ਆ ਮੇਰੀ, ਆਪਣਾ ਵਿਆਹ ਹੋਣਾ, ਵੀ ਫਿਰ ਵੀ ਤਾਂ ਆਪਾਂ ਮਿਲਣਾ ਹੀ ਆ। ਕਹਿੰਦੀ ਮੈਂ ਆਖਿਆ ਵੀ ਉਹ ਗੱਲ ਅਲੱਗ ਆ ਕਮਲ, ਪਰ ਮੈਂ ਵਿਆਹ ਤੋਂ ਪਹਿਲਾਂ ਨਹੀਂ ਮਿਲਣਾ ਚਾਹੁੰਦੀ। ਕਹਿੰਦੀ ਉਹ ਮੈਨੂੰ ਜਿੱਦ ਕਰਦਾ ਸੀ ਵਾਰ-ਵਾਰ ਕਿ ਤੂੰ ਮੈਨੂੰ ਮਿਲ। ਕਹਿੰਦੀ ਰੋਜ਼ ਦਾ ਹੀ ਉਹਦਾ ਰੂਟੀਨ ਬਣ ਗਿਆ ਸੀ ਇੱਕੋ ਗੱਲ ਕਹਿਣਾ ਕਿ ਤੂੰ ਮਿਲ। ਪਰ ਕਹਿੰਦੀ ਇੱਕ ਦਿਨ ਮੈਂ ਕਿਹਾ ਕਿ ਨਹੀਂ ਕਮਲ, ਇਹ ਗੱਲ ਇੱਕ ਵਾਰ ਕਹੋ ਚਾਹੇ ਹਜ਼ਾਰ ਵਾਰ ਕਹੋ, ਜਦੋਂ ਆਪਣਾ ਵਿਆਹ ਹੋਇਆ ਆਪਾਂ ਉਦੋਂ ਹੀ ਮਿਲਾਂਗੇ। ਤਾਂ ਕਹਿੰਦੀ ਕਮਲ ਮੈਨੂੰ ਕਹਿੰਦਾ ਕਿ ਤੈਨੂੰ ਪਤਾ ਤੇਰੀ ਔਕਾਤ ਹੈਗੀ ਆ ਮੇਰੇ ਨਾਲ ਵਿਆਹ ਕਰਾਉਣ ਦੀ? ਤੈਨੂੰ ਮੇਰੀ ਮਾਂ ਨੇ ਪਸੰਦ ਕੀਤਾ ਤੇ ਮੈਂ ਆਪਣੀ ਮਾਂ ਦਾ ਕਿਹਾ ਨਹੀਂ ਸੀ ਮੋੜਦਾ, ਉਹਦੇ ਕਰਕੇ ਮੈਂ ਤੇਰੇ ਨਾਲ ਰਿਸ਼ਤੇ ਲਈ ਹਾਂ ਕੀਤੀ, ਨਹੀਂ ਤੇਰਾ ਤੇ ਮੇਰਾ ਮੇਲ ਕੀ ਆ? ਤੂੰ ਇੱਕ ਗਰੀਬ ਘਰ ਦੀ, ਪੱਕੇ ਰੰਗ ਦੀ, ਛੋਟੇ ਕੱਦ ਦੀ ਕੁੜੀ ਆ, ਕੀ ਆ ਤੇਰੇ 'ਚ ਇਹੋ ਜਿਹਾ ਜਿਹੜਾ ਤੂੰ ਮੈਨੂੰ ਨਾ ਮਿਲਣ ਦਾ ਗੁਮਾਨ ਕਰਦੀ ਆ? ਤੂੰ ਮੈਨੂੰ ਮਨ੍ਹਾ ਕਰਦੀ ਆ? ਤੂੰ ਮੇਰੀ ਹੋਣ ਵਾਲੀ ਪਤਨੀ ਆ, ਤੂੰ ਅੱਜ ਮੈਨੂੰ ਮਿਲਣ ਨੂੰ ਮਨ੍ਹਾ ਕਰਦੀ ਆ, ਵਿਆਹ ਤੋਂ ਬਾਅਦ ਪਤਾ ਨਹੀਂ ਤੂੰ ਕਿਹੜੀਆਂ-ਕਿਹੜੀਆਂ ਗੱਲਾਂ ਤੋਂ ਮਨ੍ਹਾ ਕਰੇਂਗੀ। ਕਹਿੰਦੀ ਜਦੋਂ ਕਮਲ ਨੇ ਮੈਨੂੰ ਇਹ ਗੱਲ ਕਹੀ ਤਾਂ ਮੈਨੂੰ ਬਹੁਤ ਗੁੱਸਾ ਆਇਆ। ਕਹਿੰਦੀ ਮੈਂ ਕਿਹਾ ਕਮਲ, ਮੈਨੂੰ ਵਿਆਹ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਤੁਹਾਡੀ ਸੋਚ ਕਿੱਥੇ ਖੜ੍ਹੀ ਆ, ਵੀ ਤੁਸੀਂ ਸੋਹਣੇ ਸੁਨੱਖੇ ਹੋ, ਉੱਚੇ ਲੰਬੇ ਹੋ, ਵਧੀਆ ਘਰ ਦੇ ਹੋ, ਪਰ ਉਹਦੇ ਨਾਲੋਂ ਮੈਂ ਜ਼ਰੂਰੀ ਸਮਝਦੀ ਹਾਂ ਤੁਹਾਡਾ ਨੇਚਰ, ਤੁਹਾਡਾ ਸੁਭਾਅ ਤੇ ਤੁਸੀਂ ਇੱਕ ਕੁੜੀ ਨੂੰ ਕਿਸ ਨਿਗਾਹ ਨਾਲ ਵੇਖਦੇ ਹੋ। ਤੁਸੀਂ ਆਪਣੀ ਹੋਣ ਵਾਲੀ ਪਤਨੀ ਨੂੰ ਇਸ ਤਰੀਕੇ ਨਾਲ ਹੁਣੀ ਗੱਲ ਕਰਦੇ ਹੋ, ਵਿਆਹ ਤੋਂ ਬਾਅਦ ਤਾਂ ਤੁਸੀਂ ਮੇਰੀ ਕਿੰਨੀ ਕੁ ਇੱਜ਼ਤ ਕਰੋਗੇ? ਨਾਲੇ ਜਿਹੜੇ ਇਨਸਾਨ ਦੀ ਸੋਚ ਹੀ ਸਰੀਰਕ ਸੁੰਦਰਤਾ ਤੇ ਜਾ ਕੇ ਖੜ੍ਹਦੀ ਆ, ਤੇ ਫਿਰ ਤਾਂ ਤੂੰ ਕੱਲ੍ਹ ਨੂੰ ਮੈਨੂੰ ਕਿਤੇ ਲੈ ਕੇ ਵੀ ਨਹੀਂ ਜਾਇਆ ਕਰਨਾ। ਜਦੋਂ ਆਪਣਾ ਵਿਆਹ ਹੋ ਗਿਆ ਤੂੰ ਗੱਲ-ਗੱਲ ਤੇ ਮੈਨੂੰ ਇਹੀ ਸੁਣਾਏਂਗਾ ਕਿ ਮੈਂ ਸੋਹਣਾ, ਤੂੰ ਗਰੀਬ ਘਰ ਦੀ ਆ, ਤੂੰ ਸੋਹਣੀ ਨਹੀਂ, ਵੀ ਇਸ ਨਾਲੋਂ ਬੈਟਰ ਆ ਵੀ ਆਪਾਂ ਰਿਸ਼ਤੇ ਨੂੰ ਇੱਥੇ ਹੀ ਖਤਮ ਕਰ ਦਈਏ। ਕਹਿੰਦਾ ਤੂੰ ਰਿਸ਼ਤੇ ਨੂੰ ਕੀ ਜਵਾਬ ਦੇਵੇਂਗੀ, ਮੇਰੇ ਵੱਲੋਂ ਜਵਾਬ ਆ। ਇਹ ਕਹਿ ਕੇ ਫੋਨ ਕੱਟਤਾ। ਕਹਿੰਦੀ ਮੈਂ ਆਪਣੀ ਮੰਮੀ ਨੂੰ ਸਾਰੀ ਗੱਲ ਦੱਸੀ ਤਾਂ ਮੇਰੀ ਮੰਮੀ ਕਹਿੰਦੀ ਵੀ ਤੈਨੂੰ ਪ੍ਰੀਤ ਪਤਾ ਨਹੀਂ ਲੱਗਦਾ ਵੀ ਉਹ ਤੇਰਾ ਪਤੀ ਆ, ਅੱਜ ਨਹੀਂ ਤਾਂ ਕੱਲ੍ਹ ਤੇਰੇ ਨਾਲ ਉਹਦਾ ਵਿਆਹ ਹੋਣਾ ਹਨਾ, ਤੇ ਵੀ ਫਿਰ ਵੀ ਤਾਂ ਤੂੰ ਉਹਦੇ ਕੋਲ ਹੀ ਜਾਣਾ, ਵੀ ਤੂੰ ਮਿਲਣ ਚਲੀ ਜਾ। ਕਹਿੰਦੀ ਮੈਂ ਕਿਹਾ ਮੰਮੀ, ਤੁਸੀਂ ਉਹੀ ਮੰਮੀ ਡੈਡੀ ਹੋ ਨਾ ਜਿਹੜੇ ਮੈਨੂੰ ਪੜ੍ਹਨ ਜਾਂਦੀ ਨੂੰ ਇਹੀ ਸਮਝਾਉਂਦੇ ਹੁੰਦੇ ਸੀ ਕਿ ਕੁੜੀਆਂ ਜਿਹੜੀਆਂ ਵਿਆਹ ਤੋਂ ਪਹਿਲਾਂ ਮੁੰਡਿਆਂ ਨੂੰ ਨਹੀਂ ਮਿਲਦੀਆਂ ਹੁੰਦੀਆਂ, ਇਸ ਸਮਾਜ ਦੇ ਵਿੱਚ ਸਾਡਾ ਸਮਾਜ ਇਹ ਚੀਜ਼ ਅਲਾਓ ਨਹੀਂ ਕਰਦਾ, ਵੀ ਹੁਣ ਤੂੰ ਖੁਦ ਮੈਨੂੰ ਇੱਕ ਮੁੰਡੇ ਨੂੰ ਮਿਲਣ ਲਈ ਭੇਜ ਰਹੀ ਆ। ਕੱਲ੍ਹ ਨੂੰ ਇਸੇ ਗੱਲ ਨੂੰ ਨੈਗੇਟਿਵ ਤਰੀਕੇ ਨਾਲ ਕਮਲ ਮੈਨੂੰ ਕਹਿ ਸਕਦਾ ਕਿ ਤੂੰ ਤਾਂ ਮੈਨੂੰ ਵਿਆਹ ਤੋਂ ਪਹਿਲਾਂ ਹੀ ਮਿਲਣ ਆ ਗਈ ਸੀ।
ਵੀ ਮੈਂ ਉਸ ਗੱਲ ਦਾ ਫਿਰ ਕੀ ਜਵਾਬ ਦੇਊਂ, ਵੀ ਜੋ ਸੰਸਕਾਰ ਮੇਰੇ ਪਿਓ ਨੇ ਮੈਨੂੰ ਦਿੱਤੇ ਆ ਉਹ ਉਵੇਂ ਹੀ ਰਹਿਣਗੇ, ਭਾਵੇਂ ਉਹ ਮੇਰਾ ਹੋਣ ਵਾਲਾ ਪਤੀ ਕਿਉਂ ਨਾ ਹੋਵੇ। ਉਸ ਤੋਂ ਬਾਅਦ ਕਹਿੰਦੀ ਕਮਲ ਨੇ ਮੇਰੀ ਮਾਸੀ ਕੇ ਘਰ ਕਹਿਤਾ ਵੀ ਮੈਂ ਰਿਸ਼ਤਾ ਨਹੀਂ ਲੈਣਾ। ਕਹਿੰਦੀ ਮੇਰੀ ਮਾਸੀ ਨੇ ਮੈਨੂੰ ਫੋਨ ਕੀਤਾ ਵੀ ਕੀ ਗੱਲ ਹੋ ਗਈ, ਤਾਂ ਮੈਂ ਆਪਣੀ ਮਾਸੀ ਨੂੰ ਸਾਰੀ ਗੱਲ ਦੱਸੀ। ਕਹਿੰਦੀ ਮੇਰੀ ਮਾਸੀ ਦਾ ਮੁੰਡਾ ਬਹੁਤ ਸਿਆਣਾ ਸੀ। ਕਹਿੰਦੀ ਮੇਰੀ ਮਾਸੀ ਦਾ ਮੁੰਡਾ ਕਹਿੰਦਾ ਵੀ ਮਾਂ ਕੋਈ ਲੋੜ ਨਹੀਂ ਇਸ ਰਿਸ਼ਤੇ ਨੂੰ ਅੱਗੇ ਵਧਾਉਣ ਦੀ, ਜੇ ਉਹ ਜਵਾਬ ਦਿੰਦਾ ਤਾਂ ਜਵਾਬ ਆਪਣਾ ਵੀ ਆ। ਅਸਲ ਵਿੱਚ ਗੱਲ ਇਹ ਸੀ ਕਿ ਕਮਲ ਦਾ ਭਰਾ ਵਿਆਹਿਆ ਹੋਇਆ ਸੀ ਤੇ ਉਹਦੇ ਭਰਾ ਦੀ ਸਾਲੀ ਆ ਜਿਹੜੀ ਉਹ ਬਾਹਰ ਗਈ ਹੋਈ ਸੀ। ਉਹਦੇ ਭਰਾ ਨੇ ਤੇ ਭਰਜਾਈ ਨੇ ਕਮਲ ਨੂੰ ਇਹ ਲਾਲਚ ਦਿੱਤਾ ਕਿ ਤੂੰ ਜਿਹੜੀ ਜ਼ਮੀਨ ਆ ਉਹ ਸਾਡੇ ਨਾਂ ਕਰ ਦੇ, ਵੀ ਜਿਹੜੀ ਮੇਰੀ ਭੈਣ ਬਾਹਰ ਗਈ ਹੋਈ ਆ ਮੈਂ ਤੈਨੂੰ ਉਹਦਾ ਰਿਸ਼ਤਾ ਕਰਾ ਦੂੰ, ਕਿਉਂਕਿ ਉਹਨਾਂ ਦੇ 6-7 ਕਿੱਲੇ ਜ਼ਮੀਨ ਸੀ। ਤੇ ਕਮਲ ਦੀ ਭਰਜਾਈ ਨੂੰ ਇਹ ਸੀ ਵੀ ਜ਼ਮੀਨ ਜਦੋਂ ਅੱਧੀ ਅੱਧੀ ਹੋ ਗਈ ਤਾਂ ਸਾਡਾ ਕੁਛ ਨਹੀਂ ਬਣਨਾ, ਵੀ ਮੈਂ ਇਹ ਤੋਂ ਜ਼ਮੀਨ ਲੈ ਲਾਂ ਆਪਦੀ ਕਿਸੇ ਬਹਾਨੇ। ਤੇ ਕਮਲ ਵੀ ਉਹਦੀਆਂ ਗੱਲਾਂ 'ਚ ਆ ਗਿਆ ਸੀ। ਉਸ ਤੋਂ ਪਹਿਲਾਂ ਫਿਰ ਕਮਲ ਨੂੰ ਪ੍ਰੀਤ ਨਾਲੋਂ ਰਿਸ਼ਤਾ ਤੋੜਨਾ ਪੈਣਾ ਸੀ। ਇਹ ਰਿਸ਼ਤਾ ਤੋੜਨ ਲਈ ਕਮਲ ਨੇ ਇਹ ਬਹਾਨਾ ਲੱਭਿਆ ਸੀ ਪ੍ਰੀਤ ਨੂੰ ਮਿਲਣ ਦਾ, ਕਿਉਂਕਿ ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਪ੍ਰੀਤ ਮੈਨੂੰ ਮਿਲਣ ਨਹੀਂ ਆਊਗੀ। ਚਲੋ ਰਿਸ਼ਤੇ ਨੂੰ ਜਵਾਬ ਹੋ ਗਿਆ। ਉਸ ਤੋਂ ਬਾਅਦ ਪ੍ਰੀਤ ਦਾ ਰਿਸ਼ਤਾ ਕਿਤੇ ਹੋਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਪ੍ਰੀਤ ਕਹਿੰਦੀ ਮੇਰਾ ਰਿਸ਼ਤਾ ਤੁਹਾਡੇ ਨਾਲ ਹੋ ਗਿਆ, ਆਪਣੇ ਵਿਆਹ ਨੂੰ ਅੱਜ 6 ਮਹੀਨੇ ਹੋ ਗਏ ਆ, ਤੁਹਾਡੇ ਵੱਲੋਂ ਅੱਜ ਤੱਕ ਮੈਨੂੰ ਕਦੇ ਨਹੀਂ ਲੱਗਿਆ ਵੀ ਤੁਸੀਂ ਮੈਨੂੰ ਛੋਟੇ ਕੱਦ ਦਾ ਜਾਂ ਪੱਕੇ ਰੰਗ ਦਾ ਕੋਈ ਮਿਹਣਾ ਦਿੱਤਾ ਹੋਵੇ। ਜਿੰਨੀ ਮੇਰੀ ਇੱਜ਼ਤ ਤੁਹਾਡੇ ਘਰੇ ਆ ਉਨੀ ਹੀ ਮੇਰੇ ਆਪਣੇ ਘਰੇ ਸੀ, ਵੀ ਮੈਨੂੰ ਕਦੇ ਇਹ ਗੱਲ ਨਹੀਂ ਲੱਗੀ। ਤੇ ਰਹੀ ਗੱਲ ਇਹ ਰਿਸ਼ਤੇ ਬਾਰੇ ਨਾ ਦੱਸਣ ਦੀ, ਮੈਂ ਹਜੇ ਇਸ ਕਰਕੇ ਨਹੀਂ ਦੱਸਣਾ ਚਾਹੁੰਦੀ ਸੀ ਕਿਉਂਕਿ ਆਪਾਂ ਨੂੰ ਹਜੇ 6 ਮਹੀਨੇ ਹੋਏ ਆ ਮਿਲਿਆਂ ਨੂੰ। ਮੈਂ ਚਾਹੁੰਦੀ ਸੀ ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣ ਲਈਏ, ਉਸ ਤੋਂ ਬਾਅਦ ਮੈਂ ਤੁਹਾਨੂੰ ਜ਼ਰੂਰ ਦੱਸੂਗੀ। ਪਹਿਲਾਂ ਮੈਂ ਨਹੀਂ ਦੱਸਣਾ ਚਾਹੁੰਦੀ ਸੀ ਕਿਉਂਕਿ ਜਿਹੜੇ ਰਿਸ਼ਤੇਦਾਰ ਹੁੰਦੇ ਆ, ਮਾਂ ਪਿਓ ਹੁੰਦੇ ਆ, ਉਹ ਵੀ ਕਹਿ ਦਿੰਦੇ ਹੁੰਦੇ ਆ ਕਿ ਪੁੱਤ ਇੱਦਾਂ ਦੀ ਗੱਲ ਨਹੀਂ ਦੱਸੀ ਦੀ ਹੁੰਦੀ ਜਿਹਦੇ ਨਾਲ ਪਤੀ ਪਤਨੀ ਦੇ ਰਿਸ਼ਤੇ ਵਿੱਚ ਵਿਗਾੜ ਪੈਦਾ ਹੋਵੇ। ਤਾਂ ਪ੍ਰੀਤ ਦੇ ਘਰ ਵਾਲਾ ਕਹਿੰਦਾ ਵੀ ਪ੍ਰੀਤ ਤੂੰ ਇਹ ਗੱਲ ਕਿਵੇਂ ਸੋਚ ਲਈ ਵੀ ਮੈਂ ਤੇਰੇ ਬਾਰੇ ਐਦਾਂ ਸੋਚਦਾ, ਜਿਸ ਦਿਨ ਮੇਰੀ ਤੇਰੇ ਨਾਲ ਮੰਗਣੀ ਹੋ ਗਈ ਸੀ ਤੂੰ ਮੇਰੇ ਘਰ ਦੀ ਇੱਜ਼ਤ ਬਣ ਗਈ ਸੀ, ਤੇ ਆਪਣੇ ਘਰ ਦੀ ਇੱਜ਼ਤ ਬਾਰੇ ਕੋਈ ਗਲਤ ਸੋਚੂਗਾ ਫਿਰ ਉਹ ਤਾਂ ਘਟੀਆ ਇਨਸਾਨ ਹੋਊਗਾ ਨਾ। ਫਿਰ ਉਹ ਪ੍ਰੀਤ ਦੇ ਘਰ ਵਾਲਾ ਉਹਨੂੰ ਕਹਿੰਦਾ ਵੀ ਉਹ ਅੱਜ ਮਾਫੀ ਮੰਗ ਰਿਹਾ ਸੀ ਵੀ ਤੂੰ ਉਹਦੀ ਪੂਰੀ ਗੱਲ ਤਾਂ ਸੁਣਨੀ ਸੀ। ਉਹ ਕਹਿੰਦੀ ਵੀ ਮੈਂ ਉਹਦੀ ਕਿਉਂ ਗੱਲ ਸੁਣਾਂ, ਜਿਹੜੇ ਮੁੰਡੇ ਨੇ ਮੇਰੇ ਤੇ ਇੰਨੇ ਇਲਜ਼ਾਮ ਲਾ ਲਾ ਕੇ ਰਿਸ਼ਤਾ ਸੀ ਜਿਹੜਾ ਤੋੜਿਆ ਸੀਗਾ, ਵੀ ਉਹਨੂੰ ਹੁਣ ਮੈਂ ਕਿਹੜੇ ਮੂੰਹ ਬੁਲਾਵਾਂ ਤੇ ਕਿਹੜੇ ਮੂੰਹ ਮੈਂ ਉਹਦੀ ਰਿਸਪੈਕਟ ਕਰਾਂ। ਚਲੋ ਉਹ ਘਰ ਆ ਜਾਂਦੇ ਆ। ਘਰ ਆ ਕੇ ਪ੍ਰੀਤ ਆ ਜਿਹੜੀ ਆਪਣੀ ਮਾਸੀ ਨੂੰ ਫੋਨ ਕਰਦੀ ਆ ਤੇ ਆਪਣੀ ਮਾਸੀ ਨੂੰ ਦੱਸਦੀ ਆ ਕਿ ਕਮਲ ਮੈਨੂੰ ਅੱਜ ਬਾਜ਼ਾਰ 'ਚ ਮਿਲਿਆ ਸੀ, ਨਾਲ ਉਹਦੇ ਇੱਕ ਛੋਟੀ ਜਿਹੀ ਹਾਈਟ ਦੀ ਪੱਕੇ ਜਿਹੇ ਰੰਗ ਦੀ ਕੁੜੀ ਸੀ, ਵੀ ਉਹ ਕੌਣ ਆ? ਤਾਂ ਉਹਦੀ ਮਾਸੀ ਦੱਸਦੀ ਆ ਕਿ ਉਹ ਕਮਲ ਦੀ ਵਾਈਫ ਆ। ਤਾਂ ਉਹ ਹੈਰਾਨ ਰਹਿ ਜਾਂਦੀ ਆ ਪ੍ਰੀਤ, ਕਹਿੰਦੀ ਵੀ ਉਹਦੀ ਤਾਂ ਹਾਈਟ ਮੇਰੇ ਨਾਲੋਂ ਵੀ ਛੋਟੀ ਸੀ ਤੇ ਰੰਗ ਮੇਰੇ ਨਾਲੋਂ ਵੀ ਪੱਕਾ ਸੀ, ਵੀ ਮੈਨੂੰ ਤਾਂ ਉਹਨੇ ਇਹ ਕਹਿ ਕੇ ਰਿਸ਼ਤਾ ਤੋੜਿਆ ਸੀ ਵੀ ਤੂੰ ਮੇਰੇ ਮੇਲ ਦੀ ਨਹੀਂ, ਵੀ ਜਿਹੜੀ ਹੁਣ ਸੀਗੀ ਉਹ ਕਿਵੇਂ? ਫਿਰ ਪ੍ਰੀਤ ਦੀ ਮਾਸੀ ਨੇ ਉਹਨੂੰ ਦੱਸਿਆ ਕਿ ਤੇਰੇ ਨਾਲ ਰਿਸ਼ਤਾ ਤੋੜਨ ਤੋਂ ਬਾਅਦ ਤੇਰਾ ਵਿਆਹ ਤਾਂ ਅਸੀਂ ਇੱਧਰ ਕਰਤਾ, ਤੇ ਜਿਹੜੀ ਉਹਦੀ ਭਰਜਾਈ ਸੀ ਕਮਲ ਦੀ, ਉਹਨੇ ਜ਼ਮੀਨ ਨਾਂ ਲਵਾ ਲਈ। ਜ਼ਮੀਨ ਨਾਂ ਲਵਾ ਕੇ ਤੇ ਜ਼ਮੀਨ ਵੇਚ ਕੇ ਸਾਰੀ, ਕਮਲ ਦਾ ਭਰਾ ਤੇ ਭਰਜਾਈ ਉਹਦੀ ਭੈਣ ਕੋਲ ਬਾਹਰ ਚਲੇ ਗਏ। ਤੇ ਕਮਲ ਨੂੰ ਕਿਹਨੇ ਪੁੱਛਣਾ ਸੀ? ਉਹਦੀ ਭੈਣ ਆਲਰੇਡੀ ਕਿਸੇ ਹੋਰ ਨਾਲ ਉੱਧਰ ਵਿਆਹ ਕਰਵਾਈ ਬੈਠੀ ਸੀ, ਉਹਨੇ ਕੀ ਕਮਲ ਨਾਲ ਵਿਆਹ ਕਰਵਾਉਣਾ ਸੀ? ਇਸੇ ਕਰਕੇ ਕਹਿੰਦੀ ਕਮਲ ਹੁਣ ਘਰ ਦੇ ਵਿੱਚ ਇਕੱਲਾ ਰਹਿ ਗਿਆ ਸੀ, ਜ਼ਮੀਨ ਵੀ ਉਹਦੀ ਨਹੀਂ ਰਹੀ, ਸਿਰਫ ਇੱਕ ਘਰ ਰਹਿ ਗਿਆ ਸੀ। ਹੁਣ ਉਸ ਘਰ ਨੂੰ ਵੇਖ ਕੇ ਕਮਲ ਨੂੰ ਕੌਣ ਰਿਸ਼ਤਾ ਕਰਦਾ? ਵੈਸੇ ਵੀ ਕਹਿੰਦੀ ਤੇਰੇ ਨਾਲ ਰਿਸ਼ਤਾ ਤੋੜਨ ਤੋਂ ਬਾਅਦ ਰਿਸ਼ਤੇਦਾਰ ਤੇ ਪਿੰਡ ਵਾਲੇ, ਆਂਢ ਗੁਆਂਢ ਵਾਲੇ ਉਹ ਤੋਂ ਪਾਸਾ ਵੱਟਣ ਲੱਗ ਗਏ ਸੀ, ਕਿਉਂਕਿ ਕਮਲ ਦੀ ਮਾਂ ਨਾਲ ਹੀ ਉਹਨਾਂ ਦੇ ਘਰ ਦੇ ਵਿੱਚ ਪਿਆਰ ਥਵਾਕ ਸੀ। ਉਹਦੀ ਮਾਂ ਜ਼ਬਾਨ ਦੀ ਪੱਕੀ ਸੀ ਤੇ ਬਹੁਤ ਸਚਿਆਰੀ ਔਰਤ ਸੀ। ਉਹਦੇ ਜਾਣ ਬਾਅਦ ਦੋਨੇ ਭਰਾ ਆਪੋ ਆਪਣੀ ਮਰਜ਼ੀ ਕਰਨ ਲੱਗ ਗਏ। ਕਹਿੰਦੀ ਸਮਾਜ ਵੀ ਉਹਨਾਂ ਲੋਕਾਂ ਨੂੰ ਹੀ ਅਪਣਾਉਂਦਾ ਜਿਹੜਿਆਂ ਦੇ ਵਿੱਚ ਕੋਈ ਗੁਣ ਹੁੰਦਾ, ਜਿਨ੍ਹਾਂ ਦੇ ਵਿੱਚ ਕੋਈ ਸੰਸਕਾਰ ਹੁੰਦੇ ਆ। ਜਿਵੇਂ ਕਹਿੰਦੀ ਕਮਲ ਦੀ ਮਾਂ ਇਸ ਦੁਨੀਆ ਤੋਂ ਗਈ ਤਾਂ ਇਹਨਾਂ ਦੇ ਘਰ ਦੀ ਰੌਣਕ ਤੇ ਪਿਆਰ ਥਵਾਕ ਨਾਲ ਹੀ ਲੈ ਗਈ ਹੋਵੇ। ਉਸ ਤੋਂ ਬਾਅਦ ਕਹਿੰਦੀ ਫਿਰ ਕਮਲ ਕੋਲੇ ਹੋਰ ਕੋਈ ਚਾਰਾ ਹੈ ਨਹੀਂ ਸੀ। ਫਿਰ ਉਹਨੇ ਪਿੰਡ ਦੇ ਵਿੱਚੋਂ ਕਹਿ ਕਹਾ ਕੇ ਕਿਸੇ ਤੋਂ ਇਹ ਰਿਸ਼ਤਾ ਲਿਆ ਵੀ ਹੁਣ ਜਿਹੜੀ ਉਹਦੀ ਘਰ ਵਾਲੀ ਆ, ਉਹ ਤੇਰੇ ਨਾਲੋਂ ਵੀ ਕੱਦ ਦੀ ਛੋਟੀ ਆ ਤੇ ਰੰਗ ਦੀ ਵੀ ਪੱਕੀ ਆ। ਤੇ ਪ੍ਰੀਤ ਫਿਰ ਆਪਣੇ ਹਸਬੈਂਡ ਨੂੰ ਸਾਰੀ ਗੱਲ ਦੱਸਦੀ ਆ ਕਿ ਜਿਹੜੀ ਕਮਲ ਦੇ ਨਾਲ ਕੁੜੀ ਸੀ, ਉਹ ਉਹਦੀ ਵਾਈਫ ਸੀ। ਤੇ ਫਿਰ ਉਹ ਸੋਚਦੀ ਆ ਤੇ ਸੋਚ ਸੋਚ ਦੇ ਵਿੱਚ ਉਹ ਕਮਲ ਨੂੰ ਕਹਿੰਦੀ ਆ ਕਿ ਵੇਖਿਆ ਕਮਲ, ਵੀ ਕਿਸੇ ਕੁੜੀ ਦਾ ਦਿਲ ਦੁਖਾਉਣ ਦਾ ਨਤੀਜਾ, ਜਦੋਂ ਅਸੀਂ ਕਿਸੇ ਬੇਕਸੂਰ ਨੂੰ ਉਹ ਸਜ਼ਾ ਦਿੰਨੇ ਆ ਜਿਹੜਾ ਗੁਨਾਹ ਉਹਨੇ ਕੀਤਾ ਵੀ ਨਹੀਂ ਹੁੰਦਾ, ਤਾਂ ਉਹਦੇ ਬਦਲੇ ਜਿਹੜੀ ਸਜ਼ਾ ਸਾਨੂੰ ਕੁਦਰਤ ਦਿੰਦੀ ਆ ਜਾਂ ਰੱਬ ਦਿੰਦਾ, ਉਹਦਾ ਕੋਈ ਤੋੜ ਨਹੀਂ। ਇੱਕ ਵਾਰ ਤੂੰ ਮੈਨੂੰ ਛੋਟੇ ਕੱਦ ਦੀ ਤੇ ਪੱਕੇ ਰੰਗ ਦੀ ਕਹਿ ਕੇ ਦੁਰਕਾਰਿਆ ਸੀ ਨਾ, ਉਸ ਤੋਂ ਬਾਅਦ ਤੈਨੂੰ ਮੇਰੇ ਨਾਲੋਂ ਵੀ ਛੋਟੇ ਕੱਦ ਦੀ ਤੇ ਪੱਕੇ ਰੰਗ ਦੀ ਕੁੜੀ ਅਪਣਾਉਣ ਲਈ ਮਜਬੂਰ ਹੋਣਾ ਪਿਆ। ਹਾਂਜੀ ਦੋਸਤੋ, ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਕਿਸੇ ਨੂੰ ਸਰੀਰਕ ਸੁੰਦਰਤਾ ਦੇ ਤੌਰ ਤੇ ਹੀ ਜਾਣਦੇ ਨੇ, ਪਹਿਚਾਣਦੇ ਨੇ, ਪਰ ਕਹਿੰਦੇ ਹੁੰਦੇ ਆ ਕਿ ਸੋਹਣੇ ਤਾਂ ਖਰਬੂਜੇ ਤੇ ਕੌੜ ਤੁੰਮੇ ਵੀ ਬਥੇਰੇ ਹੁੰਦੇ ਨੇ। ਹੁਣ ਜਦੋਂ ਆਪਾਂ ਵੱਡੇ ਹੋ ਗਏ ਤਾਂ ਸਾਨੂੰ ਸੋਹਣੇ ਹੋਣ ਦੀ, ਸੁੰਦਰਤਾ ਦੀ ਪਰਿਭਾਸ਼ਾ ਜਿਹੜੀ ਸਮਝ ਆਉਂਦੀ ਆ। ਜਦੋਂ ਇੱਕ ਇਨਸਾਨ ਪੜ੍ਹ ਲਿਖ ਜਾਂਦਾ ਤਾਂ ਉਹਦੇ ਲਈ ਸੁੰਦਰਤਾ ਦੇ ਮਾਇਨੇ ਬਦਲ ਜਾਂਦੇ ਆ। ਅਸਲ ਦੇ ਵਿੱਚ ਸੁੰਦਰ ਉਹ ਇਨਸਾਨ ਹੁੰਦਾ ਜਿਹਦੀ ਸੋਚ ਉੱਚੀ ਸੁੱਚੀ ਹੋਵੇ, ਜਿਹਦੇ ਵਿਚਾਰ ਉੱਚੇ ਸੁੱਚੇ ਹੋਣ, ਜਿਹਦਾ ਵਰਤਾਵ ਉੱਚਾ ਸੁੱਚਾ ਹੋਵੇ। ਕਿਸੇ ਨੂੰ ਵੇਖ ਕੇ ਸਾਡੇ ਦਿਲ ਦੇ ਵਿੱਚ ਉਹਦੇ ਪ੍ਰਤੀ ਕੀ ਸੋਚ ਆਉਂਦੀ ਆ, ਜਿਹੜੀ ਸੋਚ ਆ ਉਹ ਸਾਨੂੰ ਪਤਾ ਹੁੰਦੀ ਆ, ਤੇ ਉਹੀ ਸੋਚ ਸਾਨੂੰ ਸਾਡੀ ਨਜ਼ਰ ਦੇ ਵਿੱਚ ਮਹਾਨ ਬਣਾਉਂਦੀ ਆ ਤੇ ਸਾਡੀ ਨਜ਼ਰ ਦੇ ਵਿੱਚ ਗਿਰਾਉਂਦੀ ਆ। ਆਪਣੇ ਬਾਰੇ ਹਰ ਇੱਕ ਇਨਸਾਨ ਨੂੰ ਸਾਰਿਆਂ ਤੋਂ ਵੱਧ ਪਤਾ ਹੁੰਦਾ। ਮੇਰੇ ਦਿਲ 'ਚ ਕੀ ਚੱਲ ਰਿਹਾ ਉਹ ਤੁਹਾਨੂੰ ਨਹੀਂ ਪਤਾ, ਤੁਹਾਡੇ ਦਿਲ 'ਚ ਕੀ ਚੱਲ ਰਿਹਾ ਉਹ ਮੈਨੂੰ ਨਹੀਂ ਪਤਾ, ਪਰ ਸਾਨੂੰ ਆਪਣੇ ਆਪ ਬਾਰੇ ਸਭ ਤੋਂ ਵੱਧ ਪਤਾ ਹੁੰਦਾ।
ਪੜ੍ਹੇ ਲਿਖੇ ਹੋਣ ਦਾ ਮਤਲਬ ਇਹ ਆ ਕਿ ਅਸੀਂ ਪੜ੍ਹ ਲਿਖ ਕੇ ਕੀ ਸਿੱਖਿਆ? ਕੀ ਅਸੀਂ ਕਿਸੇ ਦੇ ਗੋਰੇ ਚਿੱਟੇ ਰੰਗ ਨੂੰ, ਸੋਹਣੀ ਸ਼ਕਲ ਸੂਰਤ ਨੂੰ ਹੀ ਸੋਹਣਾ ਕਹਾਂਗੇ? ਹੁਣ ਗੋਰੇ ਚਿੱਟੇ ਰੰਗ ਤੇ ਸੋਹਣੇ ਸ਼ਕਲ ਵਾਲਿਆਂ ਨੂੰ ਜੇ ਆਪਾਂ ਸੋਹਣੇ ਕਹਾਂਗੇ, ਵਿੱਚ ਸੋਹਣੇ ਹੋਣਾ, ਤੁਹਾਡੇ ਵਿੱਚ ਕੀ ਗੁਣ ਨੇ, ਤੁਹਾਡਾ ਕਰੈਕਟਰ ਕਿੱਦਾਂ ਦਾ, ਤੁਹਾਡੀ ਬੋਲਚਾਲ ਕਿੱਦਾਂ ਦੀ ਆ, ਤੁਹਾਡਾ ਦੂਜਿਆਂ ਨਾਲ ਬਿਹੇਵ ਕਿੱਦਾਂ ਦਾ, ਤੁਹਾਡੇ ਵਿਚਾਰ ਕਿੱਦਾਂ ਦਾ ਤੇ ਦੂਜਿਆਂ ਲਈ ਤੁਸੀਂ ਕੀ ਕਰਦੇ ਹੋ, ਦੂਜਿਆਂ ਲਈ ਤੁਸੀਂ ਕੀ ਚੰਗਾ ਕਰਦੇ ਹੋ, ਕੀ ਚੰਗਾ ਸੋਚਦੇ ਹੋ। ਇਹਨਾਂ ਸਾਰੀਆਂ ਗੱਲਾਂ ਨੂੰ ਮਿਲਾ ਕੇ ਅਸੀਂ ਸੋਹਣੇ ਬਣਦੇ ਹਾਂ, ਨਾ ਕਿ ਇਕੱਲੀ ਦਿੱਖ ਨਾਲ, ਕਿਉਂਕਿ ਦਿੱਖ ਤਾਂ ਕੁੜੀਆਂ ਬਿਊਟੀ ਪਾਰਲਰ 'ਚ ਜਾ ਕੇ ਵੀ ਬਦਲ ਲੈਂਦੀਆਂ ਨੇ। ਸੋਹਣਾ ਹੋਣਾ ਤੇ ਸੋਹਣੇ ਲੱਗਣ ਦੇ ਵਿੱਚ ਬਹੁਤ ਫਰਕ ਹੁੰਦਾ। ਮੈਂ ਇਹ ਕਹਿਣੀ ਆ ਕਿ ਸਾਨੂੰ ਸਾਰਿਆਂ ਨੂੰ ਆਪਣੀ ਸੋਚ ਇੰਨੀ ਸੋਹਣੀ ਬਣਾ ਲੈਣੀ ਚਾਹੀਦੀ ਆ ਕਿ ਸਾਨੂੰ ਕੋਈ ਵੀ ਸਾਡਾ ਸਾਹਮਣੇ ਵਾਲਾ ਇਨਸਾਨ ਬੁਰਾ ਨਾ ਲੱਗੇ, ਸਾਨੂੰ ਸਾਰੇ ਸੋਹਣੇ ਲੱਗਣ, ਕਿਉਂਕਿ ਜੇ ਸਾਡੀ ਸੋਚ ਸੋਹਣੀ ਹੋਊਗੀ ਤਾਂ ਸਾਨੂੰ ਸਾਰੇ ਸੋਹਣੇ ਲੱਗਣਗੇ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।